Punjab ਦੀਆਂ ਤੇਰਾਂ ਲੋਕ ਸਭਾ ਸੀਟਾਂ ਤੇ ਹੁਣ ਦੋ ਸੌ ਤਰਵੰਜਾ ਉਮੀਦਵਾਰ ਚੋਣ ਮੈਦਾਨ 'ਚ ਨੇ। ਕੱਲ੍ਹ ਨਾਮਜ਼ਦਗੀਆਂ ਵਾਪਸ ਲੈਣ ਦਾ ਆਖਰੀ ਦਿਨ ਸੀ। ਕੁੱਲ ਸਾਢੇ ਤਿੰਨ ਸੌ ਉਮੀਦਵਾਰ ਨੇ ਆਪਣੇ ਕਵਰਿੰਗ ਉਮੀਦਵਾਰਾਂ ਸਣੇ ਚਾਰ ਸੌ ਪਚਵੰਜਾ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ ਸੀ, ਜਿਨ੍ਹਾਂ 'ਚ ਦੋ ਸੌ ਅੱਸੀ ਉਮੀਦਵਾਰਾਂ ਦੇ ਕਾਗਜ਼ ਸਹੀ ਪਾਏ ਗਏ ਸੀ। ਬਾਰਾਂ ਤਾਰੀਖ ਨੂੰ ਨਾਮਜ਼ਦਗੀਆਂ ਵਾਪਸ ਲੈਣ ਵਾਲੇ ਉਮੀਦਵਾਰਾਂ 'ਚੋਂ ਜ਼ਿਆਦਾਤਰ ਕਵਰਿੰਗ ਉਮੀਦਵਾਰ ਸਨ ਤੇ ਹੁਣ ਦੋ ਸੌ ਤਰਵੰਜਾ ਉਮੀਦਵਾਰ ਚੋਣ ਮੈਦਾਨ 'ਚ ਨੇ। ਇਹਨਾਂ 'ਚੋਂ ਸਤਾਰਾਂ ਉਮੀਦਵਾਰ ਹੁਸ਼ਿਆਰਪੁਰ ਤੋਂ, ਲੁਧਿਆਣਾ ਤੋਂ ਬਾਈ, ਫਤਿਹਗੜ੍ਹ ਸਾਹਿਬ ਤੋਂ ਪੰਦਰਾਂ ਉਮੀਦਵਾਰ ਚੋਣ ਮੈਦਾਨ 'ਚ ਨੇ, ਜਦਕਿ ਅਨੰਦਪੁਰ ਸਾਹਿਬ ਤੋਂ ਅਠਾਰਾਂ, ਖਡੂਰ ਸਾਹਿਬ ਤੋਂ ਸਤਾਰਾਂ, ਸੰਗਰੂਰ ਤੋਂ ਇੱਕੀ, ਪਟਿਆਲਾ ਤੋਂ ਵੀਹ, ਫਿਰੋਜ਼ਪੁਰ ਤੋਂ ਪੰਦਰਾਂ, ਜਲੰਧਰ ਤੋਂ ਚੌਵੀ ਉਮੀਦਵਾਰ ਆਪਣੀ ਕਿਸਮਤ ਅਜ਼ਮਾ ਰਹੇ ਨੇ। ਇਸ ਤੋਂ ਇਲਾਵਾ ਅੰਮ੍ਰਿਤਸਰ ਤੋਂ ਤੇਈ, ਫਰੀਦਕੋਟ ਤੋਂ ਉੱਨੀ ਉਮੀਦਵਾਰ ਚੋਣ ਲੜ ਰਹੇ ਨੇ। ਇਸ ਵਾਰ ਬਠਿੰਡਾ ਦੀ ਸੀਟ ਤੇ ਸਭ ਤੋਂ ਵੱਧ ਉਨੱਤੀ ਉਮੀਦਵਾਰ ਚੋਣ ਲੜ ਰਹੇ ਨੇ, ਜਦੋਂ ਕਿ ਗੁਰਦਾਸਪੁਰ ਲੋਕ ਸਭਾ ਸੀਟ ਤੇ ਸਭ ਤੋਂ ਘੱਟ ਤੇਰਾਂ ਉਮੀਦਵਾਰ ਚੋਣ ਮੈਦਾਨ 'ਚ ਨੇ। Punjab ਦੀਆਂ ਤੇਰਾਂ ਲੋਕ ਸਭਾ ਸੀਟਾਂ ਤੇ ਹੁਣ ਦੋ ਸੌ ਤਰਵੰਜਾ ਉਮੀਦਵਾਰ ਚੋਣ ਮੈਦਾਨ 'ਚ ਨੇ। Punjab 'ਚ ਤੀਹ ਅਪ੍ਰੈਲ ਨੂੰ VOTING ਹੋਵੇਗੀ। Punjab ਦੀਆਂ ਤੇਰਾਂ ਲੋਕ ਸਭਾ ਸੀਟਾਂ ਨੇ, ਤੁਹਾਨੂੰ ਦੱਸ ਦਈਏ ਅੰਮ੍ਰਿਤਸਰ, ਅਨੰਦਪੁਰ ਸਾਹਿਬ, ਬਠਿੰਡਾ, ਫਰੀਦਕੋਟ, ਫਤਿਹਗੜ੍ਹ ਸਾਹਿਬ, ਫਿਰੋਜ਼ਪੁਰ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਖਡੂਰ ਸਾਹਿਬ, ਲੁਧਿਆਣਾ, ਪਟਿਆਲਾ, ਸੰਗਰੂਰ।